sukhbirbadal ਦੇ ਮੁਆਫੀਨਾਮੇ ਨੇ ਇੱਥੋਂ ਤੱਕ ਤਾਂ ਗੱਲ ਨੂੰ ਕਲੀਅਰ ਕਰ ਦਿੱਤਾ ਸੀ ਕਿ ਸ਼ਾਇਦ ਹੁਣ ਇਸ ਤੋਂ ਅੱਗੇ ਗੱਲ ਵਧੇਗੀ ਨਹੀਂ, ਸ਼ਾਇਦ ਇਸ ਤੋਂ ਅੱਗੇ ਇਸ ਗੱਲ ਦੇ ਉੱਤੇ ਹੁਣ ਪੂਰਨ ਵਿਰਾਮ ਲੱਗ ਜਾਵੇਗਾ। ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਦੀ ਮੁਆਫੀ ਜਿਹੜੀ ਹੈ ਉਹ ਹੁਣ ਤੱਕ ਦੇ ਸਾਰੇ ਇਲਜ਼ਾਮਾਂ ਨੂੰ ਧੋ ਦੇਵੇਗੀ, ਪਰ ਇਸ ਤਰ੍ਹਾਂ ਹੋਇਆ ਨਹੀਂ ਔਰ ਉਸ ਦੇ ਵਿੱਚ ਹੁਣ ਹੋਰ ਇਜ਼ਾਫਾ ਹੁੰਦਾ ਜਾ ਰਿਹਾ। ਮੁਆਫੀ ਮੰਗਣ ਦੇ ਬਾਵਜੂਦ sukhbirbadal ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦਰਅਸਲ ਕੋਰ ਕਮੇਟੀ ਦਾ ਗਠਨ ਕੀਤਾ ਗਿਆ, ਨਵੀਂ ਕੋਰ ਕਮੇਟੀ ਬਣਾਈ ਗਈ ਔਰ ਉਸ ਉੱਤੇ ਬਾਗੀ ਧੜੇ ਦੇ ਲੀਡਰ ਚਰਨਜੀਤ ਸਿੰਘ ਬਰਾੜ, ਜਿਹੜੇ ਕਦੀ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਸਲਾਹਕਾਰ ਦੱਸੇ ਜਾਂਦੇ ਸਨ, ਉਹ ਵਿਅੰਗ ਕੱਸਦੇ ਨਜ਼ਰ ਆਏ ਨੇ। ਕਹਿੰਦੇ ਨੇ ਕੋਰ ਕਮੇਟੀ ਵਿੱਚ ਕੋਈ ਬਦਲ ਤਾਂ ਹੋਇਆ ਨਹੀਂ, ਬਦਲਾਅ ਤਾਂ ਹੋਇਆ ਨਹੀਂ, ਬਸ ਉਹ ਜਿਹੜੇ ਲੀਡਰ ਜਿਹੜੇ ਬਾਗੀ ਸੀ, ਜਿਹੜੇ ਵਿਰੋਧੀ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ, ਬਾਕੀ ਸਾਰੇ ਲੀਡਰ ਤਾਂ ਜਿਉਂ ਦੇ ਤਿਉਂ ਨੇ। ਸਗੋਂ ਉਹਦੇ ਵਿੱਚ ਸਿਰਫ ਐਡੀਸ਼ਨ ਹੋਈ ਹੈ ਔਰ ਐਡੀਸ਼ਨ ਵੀ ਕਾਹਦੀ? ਮੈਂਬਰ ਪਾਰਲੀਮੈਂਟ ਜਿਹੜੇ akalidal ਦੇ ਹੈਗੇ ਨੇ ਉਹਨਾਂ ਦੀ, ਯਾਨੀ ਕਿ ਹਰਸਿਮਰਤ ਕੌਰ ਬਾਦਲ ਦੀ। ਉਸ ਤੋਂ ਅਲੱਗਾ ਲੀਗਲ ਵਿੰਗ ਦੇ ਪ੍ਰਧਾਨ ਨੇ ਅਰਸ਼ਦੀਪ ਕਲੇਰ, ਉਹਨਾਂ ਨੂੰ ਐਂਟਰੀ ਦਿੱਤੀ ਗਈ ਹੈ ਤੇ ਇਸ ਤੋਂ ਇਲਾਵਾ ਬਾਕੀ ਦੀ ਜਿਹੜੀ ਜਨਤਾ ਉਹ ਤਾਂ ਜਿਉਂ ਦੀ ਤਿਉਂ ਹੈ, ਬਾਕੀ ਦੇ ਜਿਹੜੇ ਲੀਡਰ ਹੈ ਉਸੇ ਤਰ੍ਹਾਂ ਬਰਕਰਾਰ ਨੇ। ਖੈਰ, ਜੇ ਪਾਰਲੀਮੈਂਟ ਦੇ ਵਿੱਚ akalidal ਦੇ ਲੀਡਰ ਦੀ ਗੱਲ ਹੋਈ ਸੀ, ਜੇ ਉਹਨਾਂ ਨੂੰ ਕੋਰ ਕਮੇਟੀ ਦੇ ਵਿੱਚ ਲਿਆਂਦਾ ਗਿਆ ਹੈ ਤੇ ਚਰਨਜੀਤ ਬਰਾੜ ਦਾ ਦਾਅਵਾ ਹੈ ਕਿ ਜਿਹੜੇ ਲੀਡਰ ਪੰਜਾਬ ਦੇ ਵਿੱਚ akalidal ਦੇ ਨੇ, ਜਿੱਤੇ ਹੋਏ ਲੀਡਰ, ਉਹਨਾਂ ਨੂੰ ਕਿਉਂ ਕੋਰ ਕਮੇਟੀ ਦੇ ਵਿੱਚ ਨਹੀਂ ਪਾਇਆ ਗਿਆ? ਮਨਪ੍ਰੀਤ ਸਿੰਘ ਅਯਾਲੀ ਨੇ, ਉਹ ਐਮਐਲਏ ਨੇ, ਉਹਨਾਂ ਨੂੰ ਕਿਉਂ ਕੋਰ ਕਮੇਟੀ ਦੇ ਵਿੱਚ ਨਹੀਂ ਪਾਇਆ ਗਿਆ? ਹਾਲਾਂਕਿ ਇਹ ਸਾਰੇ ਸਵਾਲ ਇੱਕ ਪਾਸੇ, ਪਰ ਇੱਕ ਵੱਡਾ ਇਲਜ਼ਾਮ ਇੱਕ ਪਾਸੇ ਹੈ। ਚਰਨਜੀਤ ਬਰਾੜ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਕੋਰ ਕਮੇਟੀ ਦੇ ਵਿੱਚ ਉਹ ਲੀਡਰ ਨੇ ਜਿਹੜੇ ਸੁਮੇਧ ਸੈਣੀ ਵਰਗਿਆਂ ਦੇ ਕੇਸ ਜਿਹੜੇ ਨੇ ਉਹ ਲੜਦੇ ਰਹੇ ਨੇ, ਜਿਹੜੇ ਸੁਮੇਧ ਸੈਣੀ ਦੇ ਕੇਸ ਲੜਦੇ ਰਹੇ ਨੇ ਉਹ ਇਸ ਕੋਰ ਕਮੇਟੀ ਦੇ ਵਿੱਚ ਨੇ। ਦਰਅਸਲ ਇਸ ਮਾਮਲੇ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਗਾਇਆ ਹੈ ਅਰਸ਼ਦੀਪ ਕਲੇਰ ਦੇ ਉੱਤੇ, ਜਿਹੜੇ ਲੀਗਲ ਵਿੰਗ ਦੇ ਇੰਚਾਰਜ ਨੇ, ਹੈੱਡ ਨੇ। ਉਹਨਾਂ ਦੇ ਪਿਤਾ ਜਿਹੜੇ ਨੇ ਚਰਨਜੀਤ ਬਰਾੜ ਕਹਿੰਦੇ ਨੇ ਕਿ ਉਹ ਸੁਮੇਧ ਸੈਣੀ ਦੇ ਕੇਸ ਲੜਦੇ ਰਹੇ ਨੇ, ਸੁਮੇਧ ਸੈਣੀ ਦੇ ਕੇਸ ਦੇ ਵਿੱਚ ਪੈਰਵੀ ਕਰਦੇ ਰਹੇ ਨੇ ਅਰਸ਼ਦੀਪ ਕਲੇਰ ਦੇ ਪਿਤਾ, ਜਾਂ ਫਿਰ ਨਾਲ ਦੀ ਨਾਲ ਉਹਨਾਂ ਨੇ ਅਰਸ਼ਦੀਪ ਕਲੇਰ ਦਾ ਨਾਮ ਵੀ ਜਿਹੜਾ ਉਹ ਆਪਣੀ ਇਸ ਇੰਟਰਵਿਊ ਦੇ ਵਿੱਚ ਲਿਆ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਗਈ ਹੈ, ਉਸ ਇੰਟਰਵਿਊ ਦੇ ਵਿੱਚ ਚਰਨਜੀਤ ਬਰਾੜ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਸੁਮੇਧ ਸੈਣੀ, ਜਿਸ ਦੇ ਉੱਤੇ ਕਤਲੇਆਮ ਦਾ ਇਲਜ਼ਾਮ ਹੈ, ਜਿਸ ਨੂੰ ਗਲਤ ਨਜ਼ਰਾਂ ਦੇ ਨਾਲ ਸਿੱਖ ਕੌਮ ਵੇਖਦੀ ਹੈ ਜਾਂ ਯਾਦ ਕਰਦੀ ਹੈ, ਉਸ ਸੁਮੇਧ ਸੈਣੀ ਦੇ ਕੇਸ ਉਹ ਲੋਕ ਲੜਦੇ ਰਹੇ ਜਿਹੜੇ ਅੱਜ ਉਹ ਸੁਖਬੀਰ ਬਾਦਲ ਦੀ ਕੋਰ ਕਮੇਟੀ ਦਾ ਹਿੱਸਾ ਨੇ। ਇਹ ਇਲਜ਼ਾਮ ਚਰਨਜੀਤ ਬਰਾੜ ਜਿਹੜੇ ਨੇ ਉਹ ਲਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇਹ ਇਲਜ਼ਾਮ ਜਿਹੜੇ ਨੇ ਉਹ ਅਰਸ਼ਦੀਪ ਕਲੇਰ ਦੇ ਉੱਤੇ ਲਗਾਏ ਨੇ। ਅਰਸ਼ਦੀਪ ਕਲੇਰ ਜਿਹੜੇ ਨੇ ਸਿੱਧੇ ਤੌਰ ਤੇ ਉਹਨਾਂ ਨੂੰ ਤਾਂ ਨਹੀਂ ਕਿਹਾ, ਪਰ ਜ਼ਰੂਰ ਉਹਨਾਂ ਨੂੰ ਤੇ ਉਹਨਾਂ ਦੇ ਪਿਤਾ ਨੂੰ ਇਕੱਠਿਆਂ ਹੀ ਇਸ ਮਾਮਲੇ ਦੇ ਵਿੱਚ ਘੜੀਸਦੇ ਨਜ਼ਰ ਆਏ ਚਰਨਜੀਤ ਬਰਾੜ। ਸਾਫ਼ ਤੌਰ ਤੇ ਇਲਜ਼ਾਮ ਲਾਏ ਨੇ ਕਿ ਸੁਮੇਧ ਸੈਣੀ ਦੇ ਨਾਲ ਤਾਲੁਕਾਤ ਰਹੇ ਨੇ, ਉਸ ਦਾ ਕੇਸ ਜਿਹੜਾ ਉਹ ਲੜਦੇ ਰਹੇ ਨੇ। ਇੱਥੋਂ ਤੱਕ ਵੀ ਕਿਹਾ ਕਿ ਸੌਦਾ ਸਾਧ ਦੀ ਬੇਗੁਨਾਹੀ ਦਾ ਜਿਹੜਾ ਐਫੀਡੇਵਿਟ ਹੈ ਉਹ ਕਲੇਰ ਸਾਹਿਬ ਨੇ ਦਿੱਤਾ ਸੀ, ਯਾਨੀ ਕਿ ਇਸ਼ਾਰਾ ਕਰਦੇ ਪਏ ਨੇ ਅਰਸ਼ਦੀਪ ਕਲੇਰ ਦੇ ਪਿਤਾ ਵੱਲ ਔਰ ਕਹਿੰਦੇ ਕਿ ਉਹਨਾਂ ਨੇ ਇਹ ਐਫੀਡੇਵਿਟ ਜਿਹੜਾ ਉਹ ਦਿੱਤਾ ਸੀਗਾ। ਵੱਡਾ ਇਲਜ਼ਾਮ ਜਿਹੜਾ ਚਰਨਜੀਤ ਬਰਾੜ ਲਾਉਂਦੇ ਨਜ਼ਰ ਆ ਰਹੇ ਨੇ। ਔਰ ਹੈਰਾਨੀ ਦੀ ਗੱਲ ਹੈ, ਜੇ ਸਾਰਾ ਕੁਝ ਸਹੀ ਹੈ ਤਾਂ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਇਹੋ ਜਿਹੇ ਲੀਡਰਾਂ ਨੂੰ ਕਿਉਂ ਕੋਰ ਕਮੇਟੀ ਦੇ ਵਿੱਚ ਰੱਖਿਆ, ਕਿਉਂ ਉਹਨਾਂ ਨੂੰ ਕੋਰ ਕਮੇਟੀ ਦੇ ਵਿੱਚ ਇੱਕ ਹਿੱਸਾ ਦਿੱਤਾ, ਕਿਉਂ akalidal ਦੇ ਵਿੱਚ ਉਹਨਾਂ ਨੂੰ ਇੱਕ ਹਿੱਸਾ ਦਿੱਤਾ? ਸਵਾਲ ਤਾਂ ਖੈਰ ਵਾਹਵਾ ਇਕੱਠੇ ਹੋ ਰਹੇ ਨੇ, ਲਗਾਤਾਰ ਸਵਾਲ ਜਿਹੜੇ ਨੇ ਉਹ ਪੇਸ਼ ਆ ਰਹੇ ਨੇ, ਪਰ ਇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਖਾਸੇ ਘਿਰਦੇ ਜਾ ਰਹੇ ਨੇ। ਜਿੱਥੇ ਇੱਕ ਪਾਸੇ ਚਰਚਾਵਾਂ ਨੇ ਕਿ ਸੁਖਬੀਰ ਸਿੰਘ ਬਾਦਲ ਹੁਣ ਘਿਰ ਚੁੱਕੇ ਨੇ, ਉੱਥੇ ਦੂਜੇ ਪਾਸੇ ਇਹ ਵੀ ਗੱਲਾਂ ਹੋ ਰਹੀਆਂ ਕਿ ਅੰਦਰ ਖਾਤੇ ਸੁਖਬੀਰ ਸਿੰਘ ਬਾਦਲ ਵੀ ਕੁਝ ਨਾ ਕੁਝ ਪਲਾਨ ਕਰਦੇ ਪਏ ਨੇ। ਖੈਰ, ਆਉਂਦੇ ਸਮੇਂ ਨੂੰ ਉਹ ਵੀ ਕਲੀਅਰ ਹੋ ਜਾਵੇਗਾ, ਪਰ ਚਰਨਜੀਤ ਬਰਾੜ ਦੇ ਇਹ ਇਲਜ਼ਾਮ ਆਪਣੇ ਆਪ ਦੇ ਵਿੱਚ ਸਵਾਲੀਆ ਚਿੰਨ੍ਹ ਬਣੇ ਹੋਏ ਨੇ।
Subscribe to One India channel and never miss an update.